ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਬਹੁਤ ਹੀ ਖਾਸ ਹੋਣ ਜਾ ਰਹੀ ਹੈ ਜਿਨ੍ਹਾਂ ਦੇ ਘਰੇ ਸਾਵਣ ਮਹੀਨੇ ਦੇ ਵਿੱਚ ਕੜ੍ਹੀ ਨਹੀਂ ਬਣਾਈ ਜਾਂਦੀ। ਸੋ ਕੜ੍ਹੀ ਚਾਵਲ ਖਾਣ ਦਾ ਮਨ ਹਰ ਇੱਕ ਦਾ ਹੁੰਦਾ ਆ, ਹਰ ਇੱਕ ਦੀ ਫੇਵਰਟ ਹੁੰਦੀ ਆ, ਪਰ ਮਜਬੂਰੀ ਹੁੰਦੀ ਆ ਕਿ ਆਪਾਂ ਸਾਵਣ ਮਹੀਨੇ ਦੇ ਵਿੱਚ ਕੜ੍ਹੀ ਨਹੀਂ ਬਣਾਉਂਦੇ। ਪਰ ਕਿਉਂ ਨਹੀਂ ਬਣਾਉਂਦੇ ਤਾਂ ਮੈਨੂੰ ਵੀ ਨਹੀਂ ਪਤਾ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਜੀ ਇਹਦਾ ਕੀ ਰੀਜ਼ਨ ਹੈ, ਕਿਉਂ ਨਹੀਂ ਕੜ੍ਹੀ ਬਣਦੀ ਸਾਵਣ ਮਹੀਨੇ ਦੇ ਵਿੱਚ। ਤੇ ਆਪਾਂ ਤੁਹਾਡੇ ਲਈ ਇਹ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਬਹੁਤ ਹੀ ਜ਼ਿਆਦਾ ਸਪੈਸ਼ਲ ਹੈ ਜੀ। ਤੁਸੀਂ ਇਸ ਤਰੀਕੇ ਦੇ ਨਾਲ ਜੇ ਚਾਵਲ ਬਣਾਓਗੇ ਤਾਂ ਤੁਹਾਨੂੰ ਕੜ੍ਹੀ ਚੌਲ ਵਾਲੀ ਜਿਹੜੀ ਭਾਲ ਆ ਉਹ ਪੂਰੀ ਹੋ ਜੂਗੀ, ਠੀਕ ਹੈ ਜੀ। ਤੇ ਇੱਥੇ ਨਾ ਆਪਾਂ ਨੇ ਇੱਕ ਗਲਾਸ ਚਾਵਲ ਲਏ ਨੇ। ਚਾਵਲਾਂ ਨੂੰ ਆਪਾਂ ਕਈ ਪਾਣੀ 'ਚ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਇਹਨਾਂ ਨੂੰ ਨਾਰਮਲ ਪਾਣੀ ਵਿੱਚ ਭਿਉਂ ਕੇ ਰੱਖ ਦਿੰਨੇ ਆ। ਹਾਂਜੀ, ਇੱਥੇ ਦੇਖੋ ਚਾਵਲ ਮੈਂ ਕਈ ਪਾਣੀਆਂ ਦੇ ਵਿੱਚ ਧੋਣ ਤੋਂ ਬਾਅਦ ਇਹਨਾਂ ਨੂੰ ਨਾਰਮਲ ਪਾਣੀ 'ਚ ਭਿਉਂ ਕੇ ਰੱਖ ਦਿੱਤਾ ਹੈ। ਚਾਵਲ ਆਪਾਂ ਨੇ ਓਨੀ ਕੁ ਦੇਰ ਹੀ ਭਿਉਣੇ ਆ ਜਿੰਨੀ ਕੁ ਦੇਰ ਨੂੰ ਆਪਾਂ ਇਹ ਸਮਾਨ ਜਿਹੜਾ ਹੈ ਕੱਟ ਕੇ ਤਿਆਰ ਕਰ ਲਵਾਂਗੇ। ਪਿਆਜ਼, ਆਲੂ, ਅਦਰਕ ਅਤੇ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਛਿੱਲ ਕੇ ਧੋ ਸਵਾਰ ਕੇ ਬਰੀਕ ਬਰੀਕ ਕੱਟ ਲਵਾਂਗੇ ਜੀ। ਹਾਂਜੀ, ਇੱਥੇ ਦੇਖੋ ਆਪਾਂ ਨੇ ਸਾਰਾ ਸਮਾਨ ਕੱਟ ਲਿਆ ਏ, ਧੋ ਸਵਾਰ ਕੇ ਆਪਾਂ ਨੇ ਇਹਨੂੰ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਿਆ ਏ। ਹੁਣ ਆਪਾਂ ਲਗਾਵਾਂਗੇ ਤੜਕਾ। ਤੜਕਾ ਲਗਾਉਣ ਦੇ ਲਈ ਆਪਾਂ ਨੇ ਇੱਥੇ ਗੈਸ ਦੇ ਉੱਤੇ ਕੜਾਹੀ ਰੱਖ ਲਈ ਹੈ। ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਤੇਲ। ਆਪਾਂ 2 ਵੱਡੇ ਚਮਚ ਦੇ ਗੇੜੇ ਦੇ ਵਿੱਚ ਤੇਲ ਪਾ ਕੇ ਗਰਮ ਹੋਣ ਦੇ ਲਈ ਰੱਖਾਂਗੇ। ਤੇਲ ਗਰਮ ਹੋ ਚੁੱਕਿਆ ਹੈ ਜੀ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਜੀਰਾ। ਲੋ ਜੀ, ਜੀਰਾ ਤਿੜਕ ਗਿਆ ਏ। ਹੁਣ ਆਪਾਂ ਪਾ ਦੇਵਾਂਗੇ ਜਿਹੜਾ ਆਪਾਂ ਨੇ ਇੱਧਰ ਸਮਾਨ ਕੱਟ ਕੇ ਰੱਖਿਆ ਹੋਇਆ ਆ। ਆਪਾਂ ਪਿਆਜ਼ ਦੇਖੋ ਕੜ੍ਹੀ ਵਿੱਚ ਲੰਬਾ ਲੰਬਾ ਕੱਟ ਕੇ ਪਾਉਂਦੇ ਹੁੰਦੇ ਆ ਨਾ, ਇਹਦੇ ਵਿੱਚ ਵੀ ਆਪਾਂ ਨੇ ਇਸ ਤਰੀਕੇ ਲੰਬਾ ਪਿਆਜ਼ ਹੀ ਕੱਟ ਕੇ ਪਾਉਣਾ ਆ। ਪਿਆਜ਼ਾਂ ਨੂੰ ਆਪਾਂ 1 ਮਿੰਟ ਦੇ ਲਈ ਸੇਕ ਲੱਗਣ ਦੇਵਾਂਗੇ। ਹਾਂਜੀ, ਇੱਥੇ 1 ਮਿੰਟ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਅਦਰਕ ਮਿਰਚਾਂ ਜਿਹੜਾ ਸਮਾਨ ਆਪਾਂ ਕੱਟ ਕੇ ਰੱਖਿਆ ਹੋਇਆ ਉਹ ਸਾਰਾ ਆਪਾਂ ਇੱਕ ਵਾਰ 'ਚ ਹੀ ਪਾ ਦੇਵਾਂਗੇ ਜੀ। ਆਲੂ ਆਪਾਂ ਨੇ ਪਹਿਲਾਂ ਤਾਂ ਪਕਾਣੇ ਆ, ਜਦੋਂ ਆਪਾਂ ਲੱਸੀ ਪਾਉਂਦੇ ਆ, ਲੱਸੀ ਦੇ ਨਾਲ ਨਾ ਆਲੂ ਨਹੀਂ ਪੱਕਦੇ ਹੈਗੇ। ਫਿਰ ਇਹ ਆਪਾਂ lassi wale chawal ਬਣਾ ਕੇ ਤਿਆਰ ਕਰਨੇ ਆ। ਇੱਥੇ ਆਲੂਆਂ ਨੂੰ ਆਪਾਂ ਨੇ ਹੁਣ ਪਹਿਲਾਂ ਹੀ ਸੌਫਟ ਜਿਹੇ ਕਰ ਲੈਣਾ ਪਿਆਜ਼ਾਂ ਦੇ ਨਾਲ ਹੀ। ਲੋ ਜੀ, ਆਪਾਂ ਇਹਨੂੰ 2-3 ਕੁ ਮਿੰਟ ਭੁੰਨ ਲਈਏ। ਹਾਂਜੀ, ਇੱਥੇ ਦੇਖੋ ਆਪਾਂ ਨੇ ਮਸਾਲਾ ਭੁੰਨ ਲਿਆ ਏ ਚੰਗੀ ਤਰ੍ਹਾਂ ਦੇ ਨਾਲ। 3 ਮਿੰਟ ਆਪਾਂ ਨੇ ਮਸਾਲੇ ਨੂੰ ਭੁੰਨਿਆ ਏ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਪਿਆਜ਼ਾਂ ਦਾ ਕਲਰ ਵੀ ਚੇਂਜ ਹੋ ਗਿਆ ਏ ਤੇ ਆਲੂ ਵੀ ਥੋੜੇ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਛੋਟਾ ਚਮਚ ਹਲਦੀ ਪਾਊਡਰ ਤੇ 1 ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਮਿਲਾ ਦੇਵਾਂਗੇ ਚੰਗੀ ਤਰ੍ਹਾਂ ਦੇ ਨਾਲ।
ਹਾਂਜੀ, ਦੇਖੋ ਇੱਥੇ ਆਪਾਂ ਨੇ ਮਿਲਾ ਲਿਆ ਏ ਹਲਦੀ ਅਤੇ ਧਨੀਆ ਪਾਊਡਰ ਜਿਹੜਾ ਆਪਾਂ ਪਾਇਆ ਸੀ, ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਵੀ ਲੱਗ ਗਿਆ ਹੈ, ਹਲਦੀ ਦਾ ਕੱਚਾਪਣ ਨਿਕਲ ਚੁੱਕਿਆ ਹੈ, ਤੇ ਇਹਦੇ ਵਿੱਚ ਪਾ ਦੇਵਾਂਗੇ ਜੀ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ, ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਉਣਾ ਹੈ। ਪਾਣੀ ਪਾ ਕੇ ਇਹਨੂੰ ਆਪਾਂ 1 ਮਿੰਟ ਦੇ ਲਈ ਪਕਾ ਦਾਂਗੇ, ਸੇਕ ਕਰ ਲਵਾਂਗੇ ਫੁੱਲ। ਜਦੋਂ ਮੈਂ ਮਸਾਲਾ ਭੁੰਨਿਆ ਸੀ ਉਦੋਂ ਸੇਕ ਮੀਡੀਅਮ ਸੀਗਾ। ਇੱਥੇ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਜੀ, ਆਪਾਂ ਨੇ 90% ਜਿਹੜੇ ਆਲੂ ਆ ਨਾ ਪਹਿਲਾਂ ਹੀ ਕੁੱਕ ਕਰ ਲੈਣਾ, ਕਿਉਂਕਿ ਬਾਅਦ ਵਿੱਚ ਆਲੂਆਂ ਨੇ ਕੱਚੇ ਰਹਿ ਜਾਣਾ ਹੈ, ਆਲੂ ਪੱਕਣਗੇ ਨਹੀਂ ਇਸ ਰੈਸਪੀ ਦੇ ਵਿੱਚ। ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਜੀ। ਪਾਣੀ ਪਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਆਪਾਂ ਨੇ ਚੰਗੀ ਤਰ੍ਹਾਂ ਹੋਰ ਪਕਾ ਲਿਆ ਹੈ ਮਸਾਲਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਲੱਸੀ ਤੇ ਸੇਕ ਆਪਾਂ ਬਿਲਕੁਲ ਹੀ ਘੱਟ ਕਰ ਲੈਣਾ ਹੈ ਜੀ, ਬਿਲਕੁਲ ਘੱਟ ਸੇਕ ਆਪਾਂ ਕਰ ਲਿਆ। ਆਪਣੇ ਕੋਲੇ ਇੱਕ ਗਲਾਸ ਹੈਗਾ ਹੈ ਜੀ ਚਾਵਲਾਂ ਦਾ, ਤੇ ਆਪਾਂ ਇਹਦੇ ਵਿੱਚ 3 ਗਲਾਸ ਲੱਸੀ ਦੇ ਲਏ ਆ। ਆਪਾਂ 3 ਗੁਣਾ ਲੱਸੀ ਪਾਉਣੀ ਹੈ ਜੀ, ਕਿਉਂਕਿ ਇਹ ਚਾਵਲ ਖੁਸ਼ਕ ਜੇ ਵਧੀਆ ਨਹੀਂ ਲੱਗਦੇ ਖਿਲੇ ਖਿਲੇ, ਇਹ ਘੁਲਵੇਂ ਘੁਲਵੇਂ ਹੀ ਵਧੀਆ ਲੱਗਦੇ ਆ, ਕਿਉਂਕਿ ਲੱਸੀ ਕੜ੍ਹੀ ਚਾਵਲਾਂ ਵਾਲਾ ਟੇਸਟ ਆਉਣਾ ਚਾਹੀਦਾ ਚਾਵਲਾਂ 'ਚੋਂ। ਸੋ ਆਪਾਂ ਨੇ ਇੱਥੇ 3 ਗਲਾਸ ਲਏ ਆ। ਆਪਾਂ ਇਹ ਹੌਲੀ ਹੌਲੀ ਨਾ ਲੱਸੀ ਕੜਾਹੀ 'ਚ ਪਾ ਦਾਂਗੇ। ਹਾਂਜੀ, ਦੇਖੋ ਇੱਥੇ ਆਪਾਂ ਲੱਸੀ ਪਾ ਦਾਂਗੇ ਜੀ ਕੜਾਹੀ ਦੇ ਵਿੱਚ, ਤੇ ਨਾ ਇੱਥੇ ਆਪਾਂ ਨੇ ਨਮਕ ਨਹੀਂ ਹਜੇ ਐਡ ਕੀਤਾ, ਕਿਉਂਕਿ ਲੱਸੀ ਫਟਣ ਦਾ ਥੋੜ੍ਹਾ ਡਰ ਰਹਿੰਦਾ ਏ, ਤੇ ਆਪਾਂ ਇਸ ਕਰਕੇ ਇਹਦੇ ਵਿੱਚ ਨਮਕ ਨਹੀਂ ਪਾਇਆ। ਠੀਕ ਹੈ ਜੀ, ਇੱਥੇ 3 ਗਲਾਸ ਆਪਾਂ ਲੱਸੀ ਦੇ ਪਾ ਦਿੱਤੇ ਆ। ਤੇ ਲੱਸੀ ਜਿਹੜੀ ਆ ਬਿਲਕੁਲ ਮਤਲਬ ਕਿ ਨਾ ਹੀ ਬਹੁਤੀ ਮਿੱਠੀ ਹੋਣੀ ਚਾਹੀਦੀ ਹੈ, ਨਾ ਹੀ ਬਹੁਤ ਜ਼ਿਆਦਾ ਖੱਟੀ, ਨਾਰਮਲ ਜਿਹੀ ਲੱਸੀ ਦਾ ਟੇਸਟ ਹੋਣਾ ਚਾਹੀਦਾ ਹੈ। ਅਗਰ ਲੱਸੀ ਖੱਟੀ ਹੋਈ ਤਾਂ ਨਾ ਕੜ੍ਹੀ ਚਾਵਲਾਂ ਵਰਗਾ ਟੇਸਟ ਇਹਦੇ ਵਿੱਚੋਂ ਨਹੀਂ ਆਵੇਗਾ। ਸੋ ਆਪਾਂ ਹੁਣ ਸੇਕ ਜਿਹੜਾ ਥੋੜ੍ਹਾ ਜਿਹਾ ਵੱਧ ਕਰ ਲੈਂਦੇ ਹਾਂ ਤੇ ਆਪਾਂ ਲੱਸੀ ਨੂੰ ਥੋੜ੍ਹਾ ਉਬਲਣ ਤੱਕ ਦਾ ਵੇਟ ਕਰਦੇ ਹਾਂ, ਜਦ ਤੱਕ ਲੱਸੀ ਉਬਲ ਨਹੀਂ ਜਾਂਦੀ, ਤੇ ਆਪਾਂ ਉਦੋਂ ਤੱਕ ਇਹਨੂੰ ਇਸ ਤਰੀਕੇ ਦੇ ਨਾਲ ਚਲਾਉਣਾ ਹੈ ਜੀ, ਨਹੀਂ ਤਾਂ ਲੱਸੀ ਫਟਣ ਦਾ ਥੋੜ੍ਹਾ ਡਰ ਰਹਿੰਦਾ ਹੈ। ਠੀਕ ਹੈ ਜੀ, ਤੇ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਚਲਾਈ ਜਾਣਾ ਜਦੋਂ ਤੱਕ ਲੱਸੀ ਨੂੰ ਉਬਾਲੀ ਨਹੀਂ ਆਉਂਦੀ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਲੱਸੀ ਨੂੰ ਉਬਾਲੀ ਆਉਣੀ ਸਟਾਰਟ ਹੋ ਚੁੱਕੀ ਹੈ। ਇਹਦੇ ਵਿੱਚ ਹੁਣ ਆਪਾਂ ਚਾਵਲ ਪਾ ਦੇਵਾਂਗੇ। ਚਾਵਲਾਂ ਵਿੱਚ ਜਿਹੜਾ ਪਾਣੀ ਸੀਗਾ ਉਹ ਆਪਾਂ ਨੇ ਕੱਢ ਲਿਆ ਹੈ ਜੀ। ਹੁਣ ਆਪਾਂ ਚਾਵਲ ਕੜਾਹੀ ਦੇ ਵਿੱਚ ਐਡ ਕਰ ਦੇਵਾਂਗੇ। ਤੇ ਇਹਨੂੰ ਆਪਾਂ ਮਿਲਾ ਦੇਵਾਂਗੇ। ਬਸ 5-4 ਮਿੰਟ ਲੱਗਣੇ ਆ ਜੀ, ਚਾਵਲ ਆਪਣੇ ਬਣ ਕੇ ਤਿਆਰ ਹੋ ਜਾਣਗੇ। ਤੇ ਆਪਾਂ ਨਾ ਇੱਥੇ ਸੇਕ ਆ ਜਿਹੜਾ ਘੱਟ ਤੇ ਹੀ ਰੱਖਣਾ, ਮਤਲਬ ਮੀਡੀਅਮ ਹੀ ਰੱਖਣਾ ਹੈ ਜੀ। ਮੀਡੀਅਮ ਸੇਕ ਤੇ ਹੀ ਆਪਾਂ ਨੇ ਚਾਵਲ ਪਕਾਣੇ ਆ।
ਹਾਂਜੀ, ਦੇਖੋ ਇੱਥੇ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਚਾਵਲ ਇਹਦੇ ਵਿੱਚ ਐਡ ਕਰ ਦਿੱਤੇ ਆ, ਚੰਗੀ ਤਰ੍ਹਾਂ ਮਿਲਾ ਦਿੱਤੇ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਕਿਉਂਕਿ ਹੁਣ ਕੋਈ ਡਰ ਨਹੀਂ ਹੈਗਾ ਲੱਸੀ ਵਗੈਰਾ ਫਟਣ ਦਾ। ਤੁਸੀਂ ਦੇਖ ਸਕਦੇ ਹੋ ਉਬਾਲੇ ਆ ਰਹੀ ਹੈ ਚਾਵਲਾਂ ਨੂੰ ਆਪਣਿਆਂ ਨੂੰ। ਤੇ ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਪਾ ਦਾਂਗੇ ਜੀ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਹਾਂਜੀ, ਇੱਥੇ ਤੁਹਾਨੂੰ ਲੱਗ ਰਿਹਾ ਹੈ ਨਾ ਵੀ ਕੜ੍ਹੀ ਰਿੱਝ ਰਹੀ ਹੁੰਦੀ ਹੈ, ਜਿਵੇਂ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਲੱਗ ਰਿਹਾ ਨਾ ਇਦਾਂ ਹੀ। ਇਹ ਨਾ ਕੜ੍ਹੀ ਚਾਵਲ ਖਾਣ ਦੇ ਸ਼ੌਕੀਨਾਂ ਲਈ ਬਹੁਤ ਹੀ ਜ਼ਿਆਦਾ ਵਧੀਆ ਰੈਸਪੀ ਹੈ ਜੀ। ਵੈਸੇ ਵੀ ਜਿਵੇਂ ਗਰਮੀ ਜ਼ਿਆਦਾ ਹੁੰਦੀ ਹੈ, ਜਿਵੇਂ ਕੜ੍ਹੀ ਬਣਾਉਣ ਦਾ ਟਾਈਮ ਨਹੀਂ ਹੁੰਦਾ, ਤੁਸੀਂ ਉਂਝ ਵੀ ਟਰਾਈ ਇਹ ਰੈਸਪੀ ਕਰ ਸਕਦੇ ਹੋ। ਪਰ ਬਰਸਾਤ ਦੇ, ਮਤਲਬ ਸਾਵਣ ਦੇ ਮਹੀਨੇ ਦੇ ਵਿੱਚ ਤੁਸੀਂ ਇਹ ਜ਼ਰੂਰ ਟਰਾਈ ਕਰਨਾ ਜੀ। ਤੇ ਆਪਾਂ ਨਾ ਹੁਣ ਮੀਡੀਅਮ ਜਿਹੇ ਸੇਕ ਦੇ ਉੱਤੇ ਇਹਨੂੰ ਇੱਦਾਂ ਆਪਾਂ ਢੱਕ ਦਾਂਗੇ, ਠੀਕ ਹੈ ਜੀ। ਤੇ ਆਪਾਂ ਇਹਨੂੰ ਪੱਕੀ ਜਾਣ ਦੇਵਾਂਗੇ। 3-4 ਮਿੰਟ ਦੇ ਵਿੱਚ ਚਾਵਲ ਆਪਣੇ ਬਣ ਕੇ ਹੋ ਜਾਣਗੇ ਤਿਆਰ। ਇੱਥੇ ਚਾਵਲਾਂ ਨੂੰ ਪੱਕਦੇ ਹੋਏ 3 ਕੁ ਮਿੰਟ ਹੋ ਗਏ ਆ ਤੇ ਆਪਾਂ ਚੈੱਕ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਕਾਫੀ ਹੱਦ ਤੱਕ ਚਾਵਲ ਜਿਹੜੇ ਆਪਣੇ ਫੁੱਲ ਚੁੱਕੇ ਆ, ਮਤਲਬ ਪੱਕ ਚੁੱਕੇ ਆ। ਤੇ ਥੋੜ੍ਹੀ ਬਹੁਤੀ ਕੱਚ ਜਿਹੀ ਜਿਹੜੀ ਹੈਗੀ ਆ, ਆਪਾਂ 2 ਕੁ ਮਿੰਟ ਹੋਰ ਪਕਾ ਲਾਂਗੇ। ਉਸੇ ਤਰੀਕੇ ਦੇ ਨਾਲ ਆਪਾਂ ਢੱਕ ਦਿੰਨੇ ਆ ਜੀ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ 2 ਕੁ ਮਿੰਟ ਬਾਅਦ ਆਪਾਂ ਫਿਰ ਚੈੱਕ ਕਰ ਲਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਆਪਣੀ 2 in 1 kadhichawal the recipe ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਜਦੋਂ ਰਿੱਝਦੇ ਆ ਨਾ ਇਹ, ਘਰ ਦੇ ਵਿੱਚ ਖੁਸ਼ਬੂ ਇਸ ਤਰੀਕੇ ਦੀ ਆ ਰਹੀ ਹੈ ਜਿਵੇਂ ਕੜ੍ਹੀ ਰਿੱਝਦੀ ਹੋਵੇ। ਤੁਸੀਂ ਯਕੀਨ ਨਹੀਂ ਕਰਨਾ, ਬਹੁਤ ਹੀ ਵਧੀਆ ਇਹਦੇ ਵਿੱਚੋਂ ਖੁਸ਼ਬੂ ਆ ਰਹੀ ਹੈ। ਤੇ ਜੇਕਰ ਤੁਸੀਂ ਅੱਜ ਤੱਕ ਕਦੇ ਵੀ ਇਹ ਰੈਸਪੀ ਟਰਾਈ ਨਹੀਂ ਕੀਤੀ, ਤੁਸੀਂ ਜ਼ਰੂਰ ਕਰਕੇ ਦੇਖਣਾ ਜੀ। ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ। ਇਹ ਲੋ ਜੀ, ਤੁਸੀਂ ਚੈੱਕ ਕਰ ਸਕਦੇ ਹੋ ਚਾਵਲ ਆਪਣੇ ਲੱਸੀ ਵਾਲੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਆ। ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਹਰਾ ਧਨੀਆ। ਲੋ ਜੀ, ਆਪਾਂ ਹਰਾ ਧਨੀਆ ਪਾਉਣ ਤੋਂ ਬਾਅਦ ਇਹਨੂੰ ਢੱਕ ਦਿੰਨੇ ਆ। ਜਦੋਂ ਆਪਾਂ ਨੇ ਖਾਣੇ ਹੋਣਗੇ ਉਦੋਂ ਆਪਾਂ ਸਰਵ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਇਹ ਚਾਵਲ ਬਣ ਕੇ ਤਿਆਰ ਹੋਏ ਨੇ, ਬਿਲਕੁਲ ਕੜ੍ਹੀ ਚਾਵਲ ਲੱਗਣਗੇ। ਜਦੋਂ ਆਪਾਂ ਇਹਨੂੰ ਖਾਣਗੇ ਟੇਸਟ ਬਿਲਕੁਲ ਉੱਦਾਂ ਦਾ ਹੀ ਆਵੇਗਾ। ਤੁਸੀਂ ਜ਼ਰੂਰ ਟਰਾਈ ਕਰਨਾ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।